ਭਰੇ ਪਏ ਆ ਗੁਰਮੁਖ, ਬਿਰਧ ਆਸ਼ਰਮ ਭਰੇ ਪਏ ਅੱਜ। ਪਾਣੀ ਨੂੰ ਤਰਸਦੀਆਂ ਬੜੀਆਂ ਮਾਵਾਂ ਤੁਰ ਗਈਆਂ, ਪਰ ਮਾਂ ਦਾ ਦੇਣ ਅੱਜ ਤੱਕ ਕੋਈ ਦੇ ਨਹੀਂ ਸਕਿਆ। ਨੌ ਮਹੀਨੇ ਮਾਂ ਨੇ ਪੇਟ ਵਿੱਚ ਰੱਖਿਆ, ਕਿੰਨੇ ਦੁੱਖ ਝੱਲੇ ਮਾਂ ਨੇ ਜ਼ਿੰਦਗੀ ਵਿੱਚ, ਕਿਹੜੇ ਦੁੱਖਾਂ ਨਾਲ ਮਾਂ ਨੇ ਜਨਮ ਦਿੱਤਾ, ਕਿਹੜੀਆਂ ਰੀਝਾਂ ਸੱਧਰਾਂ ਚਾਵਾਂ ਨਾਲ ਮਾਂ ਨੇ ਪਾਲਿਆ। ਵੀਹ ਸਾਲ ਤੱਕ ਮਾਂ ਉਡੀਕਦੀ ਰਹੀ ਬੂਹੇ ਤੇ ਨੂੰਹ ਆਊਗੀ, ਨੂੰਹ ਨੂੰ ਪੁੱਤ ਨੂੰ ਖੜਾ ਕੇ ਪਾਣੀ ਵਾਰ ਕੇ ਪੀਊਂਗੀ, ਪਰ ਨੂੰਹ ਵੀ ਆ ਗਈ। ਮਾਂ ਘਰ ਵਿੱਚ ਸੁੱਖਾਂ ਸੁੱਖਦੀ ਹੈ, ਮੇਰੇ ਘਰੇ ਪੋਤਾ ਆ ਜੇ, ਪੋਤੀ ਆ ਜੇ। ਪੋਤੀ ਵੀ ਆ ਗਈ, ਪੋਤਾ ਵੀ ਆ ਗਿਆ। ਜਿਉਂ-ਜਿਉਂ ਸਮਾਂ ਬਦਲਦਾ ਗਿਆ, ਬੁਢੇਪਾ ਆਉਂਦਾ ਗਿਆ, ਉਹੀ ਨੂੰਹ ਜਿਹੜੀ ਨੂੰ ਉਡੀਕਦਿਆਂ ਨੂੰ ਵੀਹ ਸਾਲ ਲੰਘੇ ਸੀ, ਉਹੀ ਮਾਂ ਕਹਿ ਉਹੀ ਕਹਿ ਦਿੰਦੀ ਹੈ ਫਿਰ, ਤੇਰੀ ਮਾਂ ਨੂੰ ਕਿੱਥੇ ਛੱਡਿਆ, ਮੈਥੋਂ ਨਹੀਂ ਸਾਂਭੀ ਜਾਂਦੀ। ਆਖੋ ਸਤਨਾਮ। ਬਹੁਤੀਆਂ ਸਾਡੀਆਂ ਧੀਆਂ ਕਹਿ ਦਿਆਂ ਮੈਂ, ਭੈਣਾਂ ਕਹਿ ਦਿਆਂ, ਆਪਦੀ ਸੱਸ ਦੀ, ਆਪਦੀ ਸਹੁਰੇ ਦੀ ਐਂ ਸੇਵਾ ਕਰਦੀਆਂ ਜਿਵੇਂ ਮਾਂ ਨੂੰ ਪਿਓ ਨੂੰ ਸਾਂਭੀਦਾ ਹੁੰਦਾ। ਤੇ ਬਹੁਤੀਆਂ ਫਿਰ ਦੋ ਰੋਟੀਆਂ ਪਕਾਉਣ ਦੀ ਕਹੀ ਜਾਣਗੇ, ਮੈਥੋਂ ਨਹੀਂ ਪੱਕਦੀ ਇਹਦੀ ਰੋਟੀ। ਬਹੁਤੀਆਂ ਕਹਿਣਗੀਆਂ ਮੈਥੋਂ ਨਹੀਂ ਬੁੜੀ ਦਾ ਮੱਥਾ ਡੰਮਿਆ ਜਾਂਦਾ, ਐਂ ਕਹਿਣਗੀਆਂ। ਖਿਮਾ ਕਰਿਓ, ਮਾਫ ਕਰਿਓ, ਵਤੀਰਾ ਅਸੀਂ ਵੇਖਿਆ ਦੁਨੀਆ ਵਿੱਚ, ਪਰ ਮਾਂ ਦਾ ਦੇਣ ਕੋਈ ਦੇ।